ਗੀਤ। ਇਹ ਰੁੱਤ ਕੇਹੀ ਆਈ ਨੀ ਮਾਏ, ਇਹ ਰੁੱਤ ਕੇਹੀ ਆਈ। ਡੋਲੀਓਂ ਪਹਿਲਾਂ ਵਿਧਵਾ ਹੋ ਗਈ ਇੱਕ ਬਾਬਲ ਦੀ ਜਾਈ, ਨੀ ਮਾਏ ਇਹ ਰੁੱਤ ਕੇਹੀ ਆਈ। ਅੱਜ ਕੱਲ੍ਹ ਸਾਡੇ ਪਿੰਡਾਂ ਦੇ ਵਿੱਚ ਇੱਕ ਹਨੇਰੀ ਆਈ, ਲੰਮ ਸਲੰਮੇ ਰੁੱਖ ਸਰੂ ਦੇ ਇਹ ਜਾਂਦੀ ਉਲਟਾਈ। ਲੰਘਦੀ ਜਾਵੇ ਜਿਸ ਵਾਦੀ ਚੋਂ ਕਰਦੀ ਜਾਏ ਤਬਾਹੀ, ਨੀ ਮਾਏ ਇਹ ਰੁੱਤ ਕੇਹੀ ਆਈ। ਤਲੀਆਂ ਉੱਤੇ ਮਹਿੰਦੀ ਵਿਲਕੇ, ਚੂੜਾ ਵਿਲਕੇ ਬਾਹੀਂ, ਰੱਬ ਵੀ ਹੁਣ ਤਾਂ ਸੁਣਦਾ ਨਾਹੀਂ ਦਰਦਮੰਦਾਂ ਦੀਆਂ ਆਹੀਂ। ਸਹਿਕਦਿਆਂ ਇੱਕ ਰੁੱਤ ਆਈ ਸੀ, ਵੈਰੀ ਅੱਖ ਨਾ ਭਾਈ, ਨੀ ਮਾਏ ਇਹ ਰੁੱਤ ਕੇਹੀ ਆਈ। ਸਾਡੇ ਪਿੰਡ ਨਿਆਈਏ ਉਗਦੇ ਖਾਕੀ ਰੁੱਖ ਪਰਦੇਸੀ, ਛਾਂ ਜਿਨ੍ਹਾਂ ਦੀ ਅੱਗ ਬਰਸਾਉਂਦੀ, ਮਹਿਕ ਜਿਨ੍ਹਾਂ ਦੀ ਭੇਸੀ। ਮਹਿਕ ਮਿੱਟੀ ਦੀ ਸੁੱਚੀ ਸਾਡੀ ਹੁੰਦੀ ਜਾਏ ਪਰਾਈ, ਨੀ ਮਾਏ ਇਹ ਰੁੱਤ ਕੇਹੀ ਆਈ। ਆਪਣੇ ਤਨ ਦਾ ਪਲੰਘ ਰੰਗੀਲਾ ਕਿਹਦੇ ਆਂਗਨ ਢਾਵਾਂ, ਆਪਣੇ ਹੁਸਨ ਦੀ ਸੁੱਚੀ ਚਾਦਰ ਕਿਹਦੀ ਸੇਜ ਵਿਛਾਵਾਂ। ਲਹੂਆਂ ਦੇ ਦਰਿਆ ਵਗੇਂਦੇ ਸਾਡੀ ਜਿੰਦ ਤ੍ਰਿਹਾਈ, ਨੀ ਮਾਏ ਇਹ ਰੁੱਤ ਕੇਹੀ ਆਈ, ਨੀ ਮਾਏ ਇਹ ਰੁੱਤ ਕੇਹੀ ਆਈ।